ਪਾਲਣਾ ਕਰਦਾ ਏ, ਘਾਲਣਾ ਕਰਦਾ ਏ, ਦੋਵੇਂ ਉਸ ਦੇ ਆਪਣੇ ਹੀ ਸਰੂਪ ਨੇ। ਸਾਧੂਆਂ ਦੀ ਦੁਨੀਆ ਦੇ ਵਿੱਚ ਇੱਕ ਬਾਤ ਮੰਨੀ ਜਾਂਦੀ ਏ, ਉਹ ਕਹਿੰਦੇ ਨੇ ਪੂਰਨ ਮਨੁੱਖ ਦਾ ਜੋ ਇੱਕ ਕੰਪਲੀਟ ਜਿਹੜਾ ਹਿਊਮਨ ਬੀਇੰਗ ਏ, ਉਸ ਦੀ ਸਿਰਜਣਾ ਕਲਗੀਧਰ ਮਹਾਰਾਜ ਜੀ ਨੇ ਕਰ ਦਿੱਤੀ, ਕਿਉਂਕਿ ਇਹ ਪਰਮਾਤਮਾ ਦੀ ਅਕਸ ਤੇ ਬਣਿਆ ਏ, ਪਰਮਾਤਮਾ ਵਰਗਾ ਬਣਾਇਆ ਏ, ਦਇਆ ਕਰਦਾ ਏ, ਇਹ ਪਾਲਣਾ ਕਰਦਾ ਏ, ਘਾਲਣਾ ਵੀ ਕਰਦਾ ਏ। ਪਰ ਘਾਲਣਾ ਨਫ਼ਰਤ ਦੇ ਵਿੱਚ ਆ ਕੇ ਨਹੀਂ ਕਰਦਾ, ਘਾਲਣਾ ਹੰਕਾਰ ਦੇ ਵਿੱਚ ਆ ਕੇ ਨਹੀਂ ਕਰਦਾ। ਖੇਡ ਨੂੰ ਸੋਹਣਾ ਸਜਾਉਣ ਦੇ ਵਾਸਤੇ ਜਿਵੇਂ ਕਿਰਸਾਨ ਫਸਲ ਬੀਜਦਾ ਏ ਤੇ ਫਸਲ ਦੇ ਵਿੱਚ ਜਿਹੜੀ ਜੜੀ ਦੂਜੀਆਂ ਬੂਟੀਆਂ ਜਿਹੜੀਆਂ ਫਸਲ ਨੂੰ ਖਰਾਬ ਕਰਦੀਆਂ ਨੇ ਉਹਨਾਂ ਨੂੰ ਪੁੱਟ ਕੇ ਬਾਹਰ ਸੁੱਟ ਦਿੰਦਾ ਏ, ਸਿਰਫ ਇੱਦਾਂ ਹੀ ਘਾਲਣਾ ਕਰਦਾ ਏ। ਪੁੱਟਦਾ ਹੋਇਆ ਵੀ ਕਿਤੇ ਉਸ ਬੂਟੀ ਨਾਲ ਨਫ਼ਰਤ ਥੋੜ੍ਹੀ ਕਰਦਾ ਏ। ਜਿਵੇਂ ਕਿਰਸਾਨ ਫਸਲ ਤੇ ਬੋਂਦਾ ਏ, ਨਾਲ ਵਾੜ ਲਾਉਂਦਾ ਏ। ਜਿਹੜਾ ਕਿਰਸਾਨ ਫਸਲ ਬੀਜਣਾ ਤੇ ਜਾਣੇ, ਵਾੜ ਲਾਉਣਾ ਜਾਣੇ ਨਾ, ਉਸ ਨੂੰ ਚੰਗਾ ਕਿਰਸਾਨ ਨਹੀਂ ਮੰਨਿਆ ਜਾਂਦਾ। ਜਿਵੇਂ ਕੋਈ ਸਿਆਣੀ ਤੀਵੀਂ, ਸਿਆਣੀ ਇਸਤਰੀ ਕੋਈ ਦਾਲ ਬਣਾਉਂਦੇ ਸਮੇਂ ਦਾਲ ਦੇ ਵਿੱਚੋਂ ਕੰਕਰ ਪੱਥਰ ਨੂੰ ਚੁਣ ਕੇ ਬਾਹਰ ਸੁੱਟ ਦਿੰਦੀ ਏ, ਉਸੇ ਹੀ ਤਰ੍ਹਾਂ ਦੇ ਨਾਲ ਜੇ ਇੱਕ ਭੈਣ ਨੂੰ, ਇੱਕ ਤੀਵੀਂ ਨੂੰ ਬੜੀ ਸੋਹਣੀ ਦਾਲ ਬਣਾਉਣਾ, ਸਭ ਘਰ ਦਾ ਕੰਮ ਕਰਨਾ ਆਉਂਦਾ ਹੋਵੇ, ਪਰ ਉਸ ਨੂੰ ਦਾਲ ਦੀ ਸਫਾਈ ਨਾ ਕਰਨੀ ਆਉਂਦੀ ਹੋਵੇ ਤੇ ਕੀ ਉਹ ਚੰਗਾ ਭੋਜਨ ਪਕਾ ਪਾਏਗੀ? ਤੁਸੀਂ ਕੁਦਰਤ ਦੇ ਕਿਸੇ ਵੀ ਰੰਗ ਤੇ ਜਾਓਗੇ, ਆਪ ਜੀ ਨੂੰ ਇਹੋ ਹੀ ਖੇਡ ਮਿਲੇਗੀ। ਜਿਵੇਂ ਦਾਲ ਦੇ ਵਿੱਚੋਂ ਕੰਕਰ ਪੱਥਰ ਨੂੰ ਬਾਹਰ ਕੱਢ ਕੇ ਸੁੱਟ ਦੇਣਾ ਤਾਂ ਲੰਗਰ ਦਾ ਦਾਲਾ ਬਣਦਾ ਏ। ਜਿਵੇਂ ਕਿਰਸਾਨ ਦਾ ਜਿਹੜਾ ਏ ਦੂਜੀਆਂ ਬੂਟੀਆਂ ਨੂੰ ਕਣਕ ਚੋਂ, ਝੋਨੇ ਚੋਂ, ਫਸਲਾਂ ਚੋਂ ਬਾਹਰ ਕੱਢ ਕੇ ਸੁੱਟ ਦੇਣਾ, ਇਹ ਕਿਰਸਾਨੀ ਦਾ ਰੰਗ ਏ। ਜਿਵੇਂ ਕਿਰਸਾਨ ਨੇ ਫਸਲ ਦੀ ਰਾਖੀ ਦੇ ਲਈ ਵਾੜ ਲਾਉਂਦਾ ਏ ਕਿ ਕੋਈ ਜੰਗਲੀ ਜਾਨਵਰ ਫਸਲ ਤਬਾਹ ਨਾ ਕਰ ਦੇਣ। ਪਰ ਇਸ ਦੇ ਨਾਲ ਨਾਲ ਇਹ ਵੀ ਯਾਦ ਰੱਖਣਾ ਪਏਗਾ ਕਿ ਜਦੋਂ ਇੱਕ ਭੈਣ ਦਾਲ ਦੇ ਵਿੱਚੋਂ ਕੰਕਰ ਪੱਥਰ ਚੁਣਦੀ ਏ ਤੇ ਕੰਕਰਾਂ ਪੱਥਰਾਂ ਨਾਲ ਨਫ਼ਰਤ ਨਹੀਂ ਕਰਦੀ, ਬਸ ਆਪਣੀ ਕਲਾ ਦੀ ਮਾਹਰ ਏ। ਜਿਵੇਂ ਕਿਰਸਾਨ ਵਾੜ ਲਾਉਂਦਾ ਏ ਜੰਗਲੀ ਜਾਨਵਰਾਂ ਤੋਂ, ਪਰ ਜੰਗਲੀ ਜਾਨਵਰਾਂ ਦੀ ਨਫ਼ਰਤ 'ਚ ਨਹੀਂ ਲਾਉਂਦਾ, ਖੇਡ ਖੇਡਦਾ ਏ ਜੋ ਉਸ ਨੂੰ ਮਹਾਰਾਜ ਜੀ ਨੇ ਬਖਸ਼ੀ ਏ। ਇਸੇ ਤਰ੍ਹਾਂ ਗੁਰਸਿੱਖ ਯੋਧੇ ਨੇ, ਬਿਨਾਂ ਨਫ਼ਰਤ ਤੋਂ, ਬਿਨਾਂ ਹੰਕਾਰ ਤੋਂ, ਬਸ ਆਪਣੇ ਪਿਆਰੇ ਦੀ ਖੇਡ ਅੰਦਰ ਕੁਰਬਾਨ ਹੋ ਜਾਂਦੇ ਨੇ।